ਕਿ ਮੋਟਾਪਾ ਬਹੁਤ ਵਧ ਰਿਹਾ ਹੈ ਸਾਰੇ ਵਰਲਡ ਵਿੱਚ ਹੀ ਔਰ ਹਿੰਦੁਸਤਾਨ ਵਿੱਚ ਤਾਂ ਬਹੁਤ ਰੈਪਿਡਲੀ ਵਧ ਰਿਹਾ। ਹੁਣ ਮੋਟਾਪੇ ਕਰਕੇ ਜਿਹੜੀਆਂ ਹੋਰ ਬਿਮਾਰੀਆਂ ਹੋ ਰਹੀਆਂ, ਹਾਰਟ ਅਟੈਕ ਤੁਸੀਂ ਸੁਣਦੇ ਹੋ ਕਿ ਬੜੇ ਯੰਗ ਏਜ ਵਿੱਚ ਆਉਣ ਲੱਗ ਗਿਆ, 20 ਸਾਲ ਤੇ 30 ਸਾਲ ਦੇ ਬੱਚਿਆਂ ਨੂੰ ਵੀ, ਯੰਗਸਟਰਸ ਨੂੰ ਹਾਰਟ ਅਟੈਕ ਹੋ ਰਹੇ ਹੈ। ਅੱਗੇ ਘਰ ਦਾ ਬਣਿਆ ਸਾਫ ਸੁਥਰਾ ਖਾਣਾ ਖਾਇਆ ਜਾਂਦਾ ਸੀਗਾ, ਹੁਣ ਤੇ ਫੋਨ ਨੇ ਐਸਾ ਕੰਮ ਕਰ ਦਿੱਤਾ, ਆਰਡਰ ਕਰੋ, ਬਾਹਰੋਂ ਆ ਜਾਂਦਾ। ਦੂਸਰਾ ਕਾਰਨ ਇਹਦਾ ਇਹ ਹੈ ਕਿ ਲੋਕ, ਬੱਚੇ ਵੀ ਔਰ ਵੱਡੇ ਵੀ ਬੜੇ ਹੀ ਇਨਐਕਟਿਵ ਹੋ ਗਏ ਹੈ, ਸੁਸਤ ਹੋ ਗਏ ਹੈ। ਚਾਰ ਜਣੇ ਬੈਠੇ ਮਿਲਣ ਵਾਸਤੇ ਵੀ ਆਏ ਆ ਤਾਂ ਸਾਰਿਆਂ ਨੇ ਆਪਣਾ ਆਪਣਾ ਫੋਨ ਕੱਢਿਆ ਹੋਇਆ, ਗੱਲਬਾਤ ਤਾਂ ਰਹੀ ਨਹੀਂ ਆਪਸ 'ਚ। ਪੇਰੈਂਟਿੰਗ ਵੀ ਸਾਡੀ ਠੀਕ ਨਹੀਂ ਹੈ, ਜਿਹੜਾ ਅਸੀਂ ਬੱਚੇ ਦੀ ਹਰ ਗੱਲ ਮੰਨ ਲੈਂਦੇ ਹਾਂ ਔਰ ਕੁਛ ਵੀ ਥੋੜ੍ਹੇ ਜ਼ਿੱਦ ਕਰਨ, ਫਟਾਫਟ ਬਾਹਰੋਂ ਮੰਗਵਾ ਦਿੱਤਾ। ਇਹ ਨਹੀਂ ਕਿ ਘਿਓ ਬਿਲਕੁਲ ਬੰਦ ਹੈ ਬੱਚਿਆਂ ਵਾਸਤੇ, ਘਿਓ ਅਲਾਊਡ ਹੈ ਪਰ ਥੋੜ੍ਹੀ ਕੁਆਂਟਿਟੀ ਵਿੱਚ। ਥੋੜ੍ਹਾ ਤਾਂ ਉਹਨਾਂ ਨੂੰ ਚਾਹੀਦਾ ਉਹਨਾਂ ਦੀ ਗਰੋਥ ਵਾਸਤੇ, ਉਹਨਾਂ ਦੇ ਬੋਨਸ ਵਾਸਤੇ, ਉਹਨਾਂ ਦੇ ਜੁਆਇੰਟਸ ਵਾਸਤੇ।
ਭਾਰਤ ਦੇ ਅੰਦਰ ਬੱਚਿਆਂ ਦੇ ਵਿੱਚ ਮੋਟਾਪਾ ਲਗਾਤਾਰ ਵੱਧਦਾ ਜਾ ਰਿਹਾ ਹੈ। WHO ਦੇ ਵੱਲੋਂ ਵੀ ਇਸ ਮੋਟਾਪੇ ਨੂੰ ਲੈ ਕੇ ਖਤਰੇ ਦੀ ਘੰਟੀ ਵਜਾ ਦਿੱਤੀ ਗਈ ਹੈ। ਅਨੁਮਾਨ ਇੱਥੋਂ ਤੱਕ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ 10 ਬੱਚਿਆਂ ਦੇ ਵਿੱਚੋਂ ਮੋਟਾਪੇ ਦਾ ਸ਼ਿਕਾਰ ਇੱਕ ਬੱਚਾ ਭਾਰਤ ਦਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਵੱਖ-ਵੱਖ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਬੱਚਿਆਂ ਦੇ ਅੰਦਰ ਮੋਟਾਪਾ ਘੱਟ ਕੀਤਾ ਜਾ ਸਕੇ। ਇਹ ਵੀ ਕਿਹਾ ਜਾ ਰਿਹਾ ਕਿ ਮੋਟਾਪੇ ਦੇ ਨਾਲ ਬੱਚਿਆਂ ਦੇ ਅੰਦਰ ਨਾਨ ਕਮਿਊਨੀਕੇਬਲ ਡਿਸੀਜ਼ ਵੱਧ ਰਹੇ ਨੇ, ਜਿਸ ਦੇ ਨਾਲ ਕਈ ਮੌਤਾਂ ਵੀ ਹੋ ਰਹੀਆਂ ਨੇ, ਜਿਸ ਦੇ ਚੱਲਦੇ Non Communicable Disease Prevention Academy ਦੇ ਵੱਲੋਂ ਕਈ ਕਦਮ ਵੀ ਚੱਕੇ ਜਾ ਰਹੇ ਨੇ। ਤੇ ਕੀ ਕੁਝ ਕਦਮ ਚੱਕੇ ਜਾ ਰਹੇ ਨੇ ਤੇ ਕਿਵੇਂ ਇਹ ਬਿਮਾਰੀਆਂ ਨੂੰ ਰੋਕਿਆ ਜਾ ਸਕਦਾ ਹੈ, ਇਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ NCDPA ਦੇ ਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਅਨਿਲ ਸੂਦ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਮੈਂ ਜਾਣਨਾ ਚਾਹੁੰਦੀ ਹਾਂ ਕਿ ਮੋਟਾਪੇ ਦੇ ਕਾਰਨ ਕੀ ਰਹਿੰਦੇ ਨੇ, ਕਿਉਂਕਿ ਲਗਾਤਾਰ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਮੋਟਾਪਾ ਲਗਾਤਾਰ ਭਾਰਤ ਦੇ ਵਿੱਚ ਵੱਧ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ 10 ਬੱਚਿਆਂ ਦੇ ਵਿੱਚੋਂ ਇੱਕ ਬੱਚਾ ਭਾਰਤ ਦਾ ਹੋ ਸਕਦਾ ਹੈ। ਮੋਟਾਪਾ ਵਧਣ ਦੇ ਕੀ ਕਾਰਨ ਨੇ ਤੇ ਮੋਟਾਪੇ ਦੇ ਨਾਲ ਜਿਹੜੀ ਨਾਨ ਕਮਿਊਨੀਕੇਬਲ ਡਿਸੀਜ਼ ਹੋ ਰਹੇ ਨੇ, ਉਹ ਕੀ ਕੁਝ ਹੋ ਰਹੇ ਨੇ, ਕੀ ਕੁਝ ਬਿਮਾਰੀਆਂ ਬੱਚਿਆਂ ਦੇ ਵਿੱਚ ਲੱਗ ਰਹੀਆਂ ਨੇ?
ਬਿਲਕੁਲ ਸਹੀ ਗੱਲ ਹੈ ਕਿ ਮੋਟਾਪਾ ਬਹੁਤ ਵਧ ਰਿਹਾ ਹੈ ਸਾਰੇ ਵਰਲਡ ਵਿੱਚ ਹੀ ਔਰ ਹਿੰਦੁਸਤਾਨ ਵਿੱਚ ਤਾਂ ਬਹੁਤ ਰੈਪਿਡਲੀ ਵਧ ਰਿਹਾ, ਕਿਉਂਕਿ 1990 ਦੀ ਰਿਪੋਰਟ ਔਰ 2022 ਦੀ ਰਿਪੋਰਟ ਜੇ ਕੰਪੇਅਰ ਕਰੀਏ ਤਾਂ ਇੰਡੀਆ ਵਿੱਚ ਮੋਟਾਪੇ ਨਾਲ ਜਿਹੜੀ ਇਨਕਰੀਜ਼ ਹੋਈ ਹੈ ਵੀ 30 times more children are adolescents and children are affected. ਅਤੇ ਮੋਟਾਪੇ ਨਾਲ ਹੋਰ ਵੀ ਕਈ ਬਿਮਾਰੀਆਂ ਜਿਹੜੀਆਂ ਲੱਗ ਜਾਂਦੀਆਂ ਨੇ ਔਰ ਇਹਨਾਂ ਨੂੰ ਅਸੀਂ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਕਹਿੰਦੇ ਹਾਂ। ਦੋ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਨਾ, ਇੱਕ ਇਨਫੈਕਸ਼ਨਸ ਜਿਹਦੇ ਬਾਰੇ ਤੁਸੀਂ ਜਾਣਦੇ ਹੀ ਹੋ, ਟਾਈਫਾਈਡ, ਡੇਂਗੂ, ਕੋਵਿਡ ਬਾਰੇ ਜਾਣਦੇ ਹੋ, ਅਤੇ ਇਹ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਜਿਹੜੀਆਂ ਕਿ ਅਨੁਮਾਨ WHO ਦਾ ਅਨੁਮਾਨ ਹੈ, ਇਹਨਾਂ ਕਰਕੇ ਹਰ ਸਾਲ 4 ਕਰੋੜ ਮੌਤਾਂ ਹੋ ਰਹੀਆਂ ਵਰਲਡ ਵਾਈਡ, ਸਾਰੇ ਵਰਲਡ ਵਿੱਚ। ਔਰ ਮੈਂ ਕਹਾਂਗਾ ਕਿ ਇਹ ਇੱਕ ਜਿਹੜਾ ਪੈਂਡੈਮਿਕ ਹੈ, ਕੋਵਿਡ ਪੈਂਡੈਮਿਕ ਬਾਰੇ ਸੁਣਿਆ, ਇਹ ਪੈਂਡੈਮਿਕ ਜਿਹੜਾ ਹਰ ਸਾਲ ਆ ਰਿਹਾ, ਲੇਕਿਨ ਇਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਹੈ ਔਰ ਉਹ ਜਾਣਦੇ ਨਹੀਂ ਹੈ। ਹੁਣ ਮੋਟਾਪੇ ਕਰਕੇ ਜਿਹੜੀਆਂ ਹੋਰ ਬਿਮਾਰੀਆਂ ਹੋ ਰਹੀਆਂ, ਹਾਰਟ ਅਟੈਕ ਤੁਸੀਂ ਸੁਣਦੇ ਹੋ ਕਿ ਬੜੇ ਯੰਗ ਏਜ ਵਿੱਚ ਆਉਣ ਲੱਗ ਗਿਆ, 20 ਸਾਲ, 23, 30 ਸਾਲ ਦੇ ਬੱਚਿਆਂ ਨੂੰ ਵੀ, ਯੰਗਸਟਰਸ ਨੂੰ ਹਾਰਟ ਅਟੈਕ ਹੋ ਰਹੇ ਹੈ। ਔਰ ਡਾਇਬਟੀਜ਼ ਜਿਹੜੀ ਟਾਈਪ 2 ਡਾਇਬਟੀਜ਼ ਜਿਹਨੂੰ ਕਹਿੰਦੇ, ਉਹ ਅੱਗੇ ਕਹਿੰਦੇ ਸੀ ਵੀ ਅਡਲਟਸ ਨੂੰ ਵਿੱਚ ਹੁੰਦੀ ਹੈ, ਲੇਕਿਨ ਹੁਣ ਬੱਚਿਆਂ ਵਿੱਚ ਵੀ ਅਸੀਂ ਦੇਖਿਆ ਐਡੋਲਸੈਂਟ ਬੱਚਿਆਂ, ਟੀਨੇਜਰਸ ਵਿੱਚ ਹੋਣ ਲੱਗ ਗਈ ਹੈ। ਤਾਂ ਇਹਨਾਂ ਚੀਜ਼ਾਂ ਦੇ ਵਧਣ ਦੇ ਕਾਰਨ ਇੱਕ ਤਾਂ ਇਹ ਕਿ ਸਾਡੀ ਖੁਰਾਕ ਬੜੀ ਖਰਾਬ ਹੋ ਰਹੀ ਹੈ ਅੱਗੇ ਨਾਲੋਂ। ਅੱਗੇ ਘਰ ਦਾ ਬਣਿਆ ਸਾਫ ਸੁਥਰਾ ਖਾਣਾ ਖਾਇਆ ਜਾਂਦਾ ਸੀਗਾ, ਹੁਣ ਤਾਂ ਫੋਨ ਨੇ ਐਸਾ ਕੰਮ ਕਰ ਦਿੱਤਾ, ਔਡਰ ਕਰੋ, ਬਾਹਰੋਂ ਆ ਜਾਂਦਾ, ਉਸੇ ਵੇਲੇ ਆ ਜਾਂਦਾ। ਔਰ ਇਹ ਜਿਹੜੀਆਂ ਕੰਪਨੀਆਂ ਹੈਗੀਆਂ, ਇਹ ਖਾਣਾ ਵੀ ਕੁਛ ਇਸ ਤਰ੍ਹਾਂ ਬਣਾਉਂਦੀਆਂ, ਪਤਾ ਨਹੀਂ ਕੀ ਇਹਦੇ 'ਚ ਐਡ ਕਰਦੀਆਂ ਕਿ ਬੱਚਿਆਂ ਨੂੰ ਉਸ ਤਰ੍ਹਾਂ ਉਹਨਾਂ ਚੀਜ਼ਾਂ ਦੀ ਲਤ ਲੱਗ ਜਾਂਦੀ ਹੈ। ਔਰ ਜੋ ਵੀ ਬਾਹਰੋਂ ਖਾਣਾ ਬਣ ਕੇ ਆਉਂਦਾ, ਉਹਦੇ ਵਿੱਚ ਨਮਕ ਵੀ ਜ਼ਿਆਦਾ ਹੁੰਦਾ ਹੈ, ਫੈਟਸ ਵੀ ਬਹੁਤ ਜ਼ਿਆਦਾ ਹੁੰਦਾ, ਔਰ ਫੈਟਸ ਵੀ ਜਿਹੜੇ ਖਰਾਬ ਫੈਟਸ ਹੈ ਔਰ ਬਹੁਤ ਜ਼ਿਆਦਾ ਕੁਆਂਟਿਟੀ 'ਚ ਹੁੰਦੇ ਹੈ। ਇਹ ਜ਼ਿਆਦਾ ਖਾਣ ਨਾਲ ਸਿਹਤ ਖਰਾਬ ਹੋ ਰਹੀ ਹੈ, ਮੋਟਾਪਾ ਵੱਧ ਰਿਹਾ ਹੈ। ਦੂਸਰਾ ਕਾਰਨ ਇਹਦਾ ਇਹ ਹੈ ਕਿ ਲੋਕ, ਬੱਚੇ ਵੀ ਔਰ ਵੱਡੇ ਵੀ ਬੜੇ ਹੀ ਇਨਐਕਟਿਵ ਹੋ ਗਏ ਹੈ, ਸੁਸਤ ਹੋ ਗਏ ਹੈ। ਔਰ ਤੀਸਰਾ ਕਾਰਨ ਇਹ ਹੈ ਕਿ ਮੋਬਾਈਲ ਦਾ ਜ਼ਮਾਨਾ ਆ ਗਿਆ, ਹਰ ਕੰਮ ਮੋਬਾਈਲ 'ਤੇ ਕਰਨਾ। ਔਰ ਜੇ ਅਸੀਂ ਹੁਣ ਚਾਰ ਜਣੇ ਬੈਠੇ ਮਿਲਣ ਵਾਸਤੇ ਵੀ ਆਏ ਹਾਂ ਤਾਂ ਸਾਰਿਆਂ ਨੇ ਆਪਣਾ ਆਪਣਾ ਫੋਨ ਕੱਢਿਆ ਹੋਇਆ, ਗੱਲਬਾਤ ਤਾਂ ਰਹੀ ਨਹੀਂ ਆਪਸ 'ਚ। ਜੋ ਕੰਮ ਹੈ ਜਿਹੜਾ 2 ਮਿੰਟ ਬਾਅਦ, 2 ਮਿੰਟ ਬਾਅਦ ਫਿਰ ਮੋਬਾਈਲ ਦੇਖ ਲੈਣਾ, ਜਿੱਦਾਂ ਪਤਾ ਨਹੀਂ ਹਰ ਮਿੰਟ ਬਾਅਦ ਉੱਥੋਂ ਖਜ਼ਾਨਾ ਹੀ ਨਿਕਲ ਰਿਹਾ ਹੁੰਦਾ। ਉਹਦੇ ਨਾਲ ਕੀ ਹੁੰਦਾ, ਨਾਲ ਮੋਬਾਈਲ ਦੇਖੀ ਜਾਂਦੇ ਆ ਜਾਂ TV ਦੇ ਨਾਲ ਲੱਗੇ ਹੁੰਦੇ ਆ ਔਰ ਖਾਣਾ ਵੀ ਜ਼ਿਆਦਾ ਖਾਈ ਜਾਂਦੇ ਆ। ਤੋ ਇਹ ਤਿੰਨ ਚੀਜ਼ਾਂ ਜਿਹੜੀਆਂ ਸਭ ਤੋਂ ਜ਼ਿਆਦਾ ਖਰਾਬ ਕਰ ਰਹੀਆਂ। ਇਸ ਤੋਂ ਜ਼ਿਆਦਾ ਹੈਗਾ ਪੋਲਿਊਸ਼ਨ ਦਾ ਵੀ ਰੋਲ ਹੈ ਇਹਦੇ ਵਿੱਚ, ਔਰ ਜਿਹੜਾ ਡਰੱਗਸ ਦਾ ਸੇਵਨ ਵੱਧ ਰਿਹਾ, ਇਹ ਸਾਰੀਆਂ ਚੀਜ਼ਾਂ ਮਿਲਾ ਕੇ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਵਧਾ ਰਹੀਆਂ, ਜਿਨ੍ਹਾਂ ਵਿੱਚ heart disease, sugar, blood pressure ਔਰ ਕੈਂਸਰਸ ਔਰ ਰੈਸਪੀਰੇਟਰੀ ਇਲਨੈਸਿਸ, ਜਿੱਦਾਂ ਅਸਥਮਾ ਹੁਣ ਬੜੀ ਜਲਦੀ ਬੱਚਿਆਂ ਨੂੰ ਹੋਣ ਲੱਗਿਆ। ਇਹ ਸਾਰੀਆਂ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਹੈ।
ਜੀ ਸਰ, ਤੁਸੀਂ ਸ਼ੁਰੂਆਤ ਦੇ ਵਿੱਚ ਨਾ ਖਾਣ ਪੀਣ ਦਾ ਜ਼ਿਕਰ ਕੀਤਾ। ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ ਨਾ, ਅੱਜ ਕੱਲ੍ਹ ਫਾਸਟ ਫੂਡ ਬਹੁਤ ਚੱਲ ਰਿਹਾ, ਬੱਚਿਆਂ ਦੇ ਵਿੱਚ ਪੀਜ਼ਾ, ਮੋਮੋਜ਼, ਬਰਗਰ, ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਕਰੇਜ਼ ਵੱਧਦਾ ਜਾ ਰਿਹਾ ਹੈ। ਲੱਗਦਾ ਕਿ ਇਹ ਵੀ ਕੁਝ ਕਾਰਨ ਨੇ ਕਿ ਬੱਚੇ ਮੋਟਾਪੇ ਦਾ ਸ਼ਿਕਾਰ ਹੋ ਰਹੇ ਨੇ? ਜ਼ਿਆਦਾ ਕਿਹਨਾਂ ਚੀਜ਼ਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਫੈਟ ਹੁੰਦਾ ਜਿਸ ਦੇ ਨਾਲ ਬੱਚਿਆਂ ਦੇ ਵਿੱਚ ਮੋਟਾਪਾ ਵੱਧਦਾ ਹੈ?
ਨਹੀਂ, ਉਹ ਖਾਂਦੇ ਵੀ ਜ਼ਿਆਦਾ, ਉਹ ਚੀਜ਼ਾਂ ਵੀ ਇਸ ਤਰ੍ਹਾਂ ਬਣੀਆਂ ਹੁੰਦੀਆਂ ਕਿ ਜ਼ਰੂਰਤ ਨਾਲੋਂ ਵੀ ਜ਼ਿਆਦਾ ਖਾਧਾ ਜਾਂਦਾ ਔਰ ਪਤਾ ਵੀ ਨਹੀਂ ਲੱਗਦਾ। ਔਰ ਉਹਨਾਂ ਵਿੱਚ ਫੈਟਸ ਵੀ ਇੰਨੇ ਜ਼ਿਆਦਾ ਹੁੰਦੇ ਆ, ਨਮਕ ਵੀ ਮਾਤਰਾ ਤੋਂ ਜ਼ਿਆਦਾ ਹੀ ਹੁੰਦਾ। ਜਿਹੜਾ ਰੈਸਟੋਰੈਂਟਸ ਵੀ ਮਿਲਦਾ, ਉਹ ਵੀ ਜੰਕ ਫੂਡ ਹੈ। ਦੂਸਰਾ ਜਿਹੜਾ ਖਰਾਬ ਤਰ੍ਹਾਂ ਦਾ ਖਾਣਾ ਜਿਹੜਾ ਮਿਲ ਰਿਹਾ, ਪੈਕਟ ਪੈਕੇਟ ਬੰਦ ਜਿੰਨੇ ਵੀ ਆਉਂਦੇ, ਜਿਸ ਤਰ੍ਹਾਂ ਚਿਪਸ ਆਉਂਦੇ ਹੈ, ਕੁਰਕੁਰੇ ਆਉਂਦੇ ਹੈ, ਇਹਨਾਂ ਹਰ ਇੱਕ ਵਿੱਚ ਐਡੀਟਿਵਸ ਜ਼ਿਆਦਾ ਹੁੰਦੇ ਆ, ਸ਼ੂਗਰ ਵੀ ਜ਼ਿਆਦਾ ਹੁੰਦੀ ਹੈ। ਜੇ ਹੁਣ ਤੁਸੀਂ ਬਿਸਕਿਟ ਦੀ ਗੱਲ ਹੀ ਕਰੀਏ ਨਾ, ਬਿਸਕਿਟ ਤੁਸੀਂ ਜਿਹੜਾ ਮਿੱਠਾ ਬਿਸਕੁਟ ਵੀ ਸਮਝ ਲਓ, ਮਿੱਠੇ ਬਿਸਕੁਟ ਬਾਜ਼ਾਰੋਂ ਲਿਆਉਂਦੇ ਹੋ ਤੁਸੀਂ, ਉਹਨਾਂ ਵਿੱਚ ਤੁਸੀਂ ਜੇ ਪੈਕੇਟ ਪੜ੍ਹੋ ਤਾਂ ਉਹਦੇ 'ਚ ਨਮਕ ਵੀ ਹੋਏਗਾ ਔਰ ਚੀਨੀ ਵੀ ਹੋਏਗੀ। ਔਰ ਉਹਦੇ ਵਿੱਚ ਨਮਕ ਦੀ ਮਾਤਰਾ ਵੀ ਜਿਹੜੀ ਰਿਕਮੈਂਡਡ ਮਾਤਰਾ ਉਹ ਨਾਲੋਂ ਜ਼ਿਆਦਾ ਹੁੰਦੀ ਹੈ ਔਰ ਚੀਨੀ ਦੀ ਮਾਤਰਾ ਵੀ ਜ਼ਿਆਦਾ ਹੁੰਦੀ। ਸਵਾਦ ਨੂੰ ਤੁਹਾਨੂੰ ਮਿੱਠੇ ਹੀ ਲੱਗਣਗੇ, ਪਰ ਉਹ ਹੋਣਗੇ ਉਹਦੇ 'ਚ ਵੀ ਚੀਨੀ ਵੀ, ਨਮਕ ਵੀ ਹੋਏਗਾ। ਇਹ ਨੁਕਸਾਨ ਦਿੰਦੀਆਂ ਚੀਜ਼ਾਂ। ਜਿਹੜਾ ਵੀ ਪ੍ਰੋਸੈਸਡ ਫੂਡ ਹੈ, ਉਹ ਹਮੇਸ਼ਾ ਸਿਹਤ ਨੂੰ ਖਰਾਬ ਕਰਦਾ ਔਰ ਪੈਕੇਟ ਵਿੱਚ ਹਮੇਸ਼ਾ ਪ੍ਰੋਸੈਸਡ ਫੂਡ ਹੀ ਮਿਲਦਾ।
ਸਰ, ਕਿਵੇਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ? ਕਿਵੇਂ ਉਹ ਖਾਣ ਪਾਨ ਦੇ ਵਿੱਚ ਕੀ ਤਬਦੀਲੀ ਲਿਆਉਣੀ ਚਾਹੀਦੀ ਹੈ ਬੱਚਿਆਂ ਦੇ, ਖਾਸ ਕਰ ਬੱਚਿਆਂ ਦੇ ਵਿੱਚ ਮੋਟਾਪਾ ਵੱਧ ਰਿਹਾ ਤੇ ਉਹਨਾਂ ਦੇ ਖਾਣ ਪਾਨ 'ਚ ਕੀ ਤਬਦੀਲੀ ਲਿਆਂਦੀ ਜਾਵੇ ਤੇ ਲਾਈਫ ਸਟਾਈਲ ਕਿਵੇਂ ਚੇਂਜ ਕੀਤਾ ਜਾਵੇ, ਕਿਉਂਕਿ ਬੱਚਿਆਂ ਦੇ ਸਕਰੀਨ ਟਾਈਮ ਵੀ ਕਾਫੀ ਲਗਾਤਾਰ ਵੱਧ ਰਹੇ ਨੇ, ਇੱਕੋ ਜਗ੍ਹਾ ਬੈਠੇ ਰਹਿੰਦੇ ਆ ਤਾਂ ਤਾਂ ਵੀ ਮੋਟਾਪੇ ਦਾ ਸ਼ਿਕਾਰ ਹੋ ਰਹੇ ਹੈ।
ਖਾਣ ਦਾ ਤਾਂ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਜਿਹੜਾ ਘਰ ਦਾ ਬਣਿਆ ਹੀ ਖਾਣਾ ਖਾਣਾ ਚਾਹੀਦਾ ਔਰ ਉਹਦੇ ਵਿੱਚ ਫੈਟਸ ਵੀ ਘੱਟ ਹੋਣੇ ਚਾਹੀਦੇ ਹੈ। ਇਹ ਨਹੀਂ ਕਿ ਘਿਓ ਬਿਲਕੁਲ ਬੰਦ ਹੈ, ਬੱਚਿਆਂ ਵਾਸਤੇ ਘਿਓ ਅਲਾਊਡ ਹੈ, ਪਰ ਥੋੜ੍ਹੀ ਕੁਆਂਟਿਟੀ ਵਿੱਚ। ਥੋੜ੍ਹਾ ਤਾਂ ਉਹਨਾਂ ਨੂੰ ਚਾਹੀਦਾ ਉਹਨਾਂ ਦੀ ਗਰੋਥ ਵਾਸਤੇ, ਉਹਨਾਂ ਦੇ ਬੋਨਸ ਵਾਸਤੇ, ਉਹਨਾਂ ਦੇ ਜੁਆਇੰਟਸ ਵਾਸਤੇ। ਲੇਕਿਨ ਘਰ ਜਿਹੜਾ ਅਸੀਂ ਚੀਜ਼ ਬਣਾਵਾਂਗੇ, ਉਹ ਸਾਫ਼ ਸੁਥਰੀ ਹੋਏਗੀ, ਅਸੀਂ ਨਮਕ ਵੀ ਹਿਸਾਬ ਨਾਲ ਪਾਵਾਂਗੇ। ਬੱਚਿਆਂ ਨੂੰ ਉਸ ਚੀਜ਼ ਬਾਰੇ ਇੱਕ ਸ਼ੌਕ ਪੈਦਾ ਕਰਨ ਦੀ ਜ਼ਰੂਰਤ ਹੈ। ਪੇਰੈਂਟਿੰਗ ਵੀ ਸਾਡੀ ਠੀਕ ਨਹੀਂ ਹੈ, ਜਿਹੜਾ ਅਸੀਂ ਬੱਚੇ ਦੀ ਹਰ ਗੱਲ ਮੰਨ ਲੈਂਦੇ ਹਾਂ ਔਰ ਕੁਛ ਵੀ ਥੋੜ੍ਹੇ ਜ਼ਿੱਦ ਕਰਨ, ਫਟਾਫਟ ਬਾਹਰੋਂ ਮੰਗਵਾ ਦਿੱਤਾ। ਉਹਨਾਂ ਨੂੰ ਇੱਕ ਤਰ੍ਹਾਂ ਇੱਕ ਸਮਝਾਉਣਾ, ਫੈਮਿਲੀ ਦਾ ਬੜਾ ਰੋਲ ਹੈ ਇਹਦੇ ਵਿੱਚ, ਕਿ ਮੈਂ ਕਹਾਂਗਾ ਕਿ ਬੱਚੇ ਥੋੜ੍ਹੇ ਜਿਹੇ ਵੀ ਉਹਨਾਂ ਨੂੰ ਸਮਝ ਆਉਣ ਲੱਗੇ, ਸਬਜ਼ੀ ਖਰੀਦਣ ਲਈ ਬਾਹਰ ਜਾਓ, ਬੱਚੇ ਨੂੰ ਲੈ ਕੇ ਜਾਓ ਅਤੇ ਹਰੀਆਂ ਭਰੀਆਂ ਸਬਜ਼ੀਆਂ ਲੱਗੀਆਂ ਦੇਖ ਕੇ ਹੀ ਮਨ ਖੁਸ਼ ਹੁੰਦਾ। ਇੱਕ ਤਾਂ ਪਹਿਲੇ ਮਤਲਬ ਅੰਦਰ ਇੰਨੀ ਖੁਸ਼ੀ ਹੁੰਦੀ ਦੇਖ ਕੇ ਵੀ ਕਿ ਰੰਗ ਬਿਰੰਗੀ ਚੀਜ਼ਾਂ, ਡਿਫਰੈਂਟ ਕਲਰਸ ਨਜ਼ਰ ਆਉਂਦੇ ਹੈ। ਉਹਨਾਂ ਨੂੰ ਸਬਜ਼ੀ ਬਾਰੇ ਪਤਾ ਹੋਵੇ। ਅੱਧੇ ਤੋਂ ਜ਼ਿਆਦਾ 90% ਬੱਚਿਆਂ ਨੂੰ ਪਤਾ ਹੀ ਨਹੀਂ ਸਬਜ਼ੀ ਕਿਹੜੀ ਕਿੱਦਾਂ ਦੀ ਹੁੰਦੀ ਹੈ। ਇਸੇ ਤਰ੍ਹਾਂ ਹੀ ਥੋੜ੍ਹੇ ਥੋੜ੍ਹੇ ਜਿਹੇ ਵੱਡੇ ਹੋ ਜਾਣ ਬੱਚੇ, ਕੁਕਿੰਗ ਵਿੱਚ ਮਦਰਸ ਆਪਣੇ ਨਾਲ ਇਨਕਲੂਡ ਕਰਨ, ਉਹਨਾਂ ਨੂੰ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਦੱਸਦੇ ਰਹਿਣ। ਇਹਨਾਂ ਚੀਜ਼ਾਂ ਨਾਲ ਬੱਚਿਆਂ ਨੂੰ ਘਰ ਦੀਆਂ ਬਣੀਆਂ ਚੀਜ਼ਾਂ ਖਾਣ ਦਾ ਸ਼ੌਕ ਪੈਦਾ ਹੁੰਦਾ। ਇਸ ਤੋਂ ਇਲਾਵਾ ਇਹ ਹੈ ਕਿ ਅਸੀਂ ਖਾਣ ਵਿੱਚ ਥੋੜ੍ਹੇ ਜਿਹਾ ਬੱਚੇ ਦੀ ਪਸੰਦ ਵੀ ਦੇਖਣੀ ਹੈ।
ਜਿੱਦਾਂ ਹੁਣ ਅਸੀਂ ਸਨੈਕਸ ਕਹਿੰਦੇ ਹਾਂ, ਉਹਦੀ ਜਗ੍ਹਾ ਅਸੀਂ ਮਖਾਣੇ ਕਿਸੇ ਤਰ੍ਹਾਂ ਪ੍ਰੈਜ਼ੈਂਟੇਬਲ ਤਰੀਕੇ 'ਚ ਅਲੱਗ ਅਲੱਗ ਚੀਜ਼ਾਂ ਪਾ ਕੇ ਮਖਾਣੇ ਦੀ ਭੇਲ ਪੂਰੀ ਟਾਈਪ ਬਣਾ ਸਕਦੇ ਹਾਂ। ਇਸ ਤਰ੍ਹਾਂ ਹੀ ਚਨੇ ਔਰ ਹੋਰ ਗੁੜ ਮਿਕਸ ਕਰਕੇ ਇਸ ਤਰ੍ਹਾਂ ਦੀ ਕੋਈ ਚੀਜ਼ ਬਣਾ ਸਕਦੇ ਹਾਂ। ਅੱਜ ਕੱਲ੍ਹ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਕੰਬੀਨੇਸ਼ਨਸ ਹੁੰਦੇ, ਸੋਇਆਬੀਨ ਦੇ ਕਟਲੈਟਸ ਬਣਾ ਕੇ ਖਿਲਾ ਸਕਦੇ ਹੋ। ਜੇ ਕਿਸੇ ਵੇਲੇ ਬਹੁਤ ਤੁਸੀਂ ਬਰਗਰ ਟਾਈਪ ਵੀ ਬਣਾਉਣਾ ਹੋਵੇ ਤਾਂ ਚਾਹੇ ਅਸੀਂ ਕਹਾਂਗੇ ਕਿ ਮੈਦੇ ਵਾਲੀ ਚੀਜ਼ ਅੱਛੀ ਨਹੀਂ ਹੁੰਦੀ, ਪਰ ਥੋੜ੍ਹਾ ਜਿਹਾ ਕਿਸੇ ਵੇਲੇ ਬੱਚੇ ਦਾ ਪਸੰਦ ਦੀ ਖਿਆਲ ਰੱਖ ਕੇ ਅਸੀਂ ਉਹਦੇ ਵਿੱਚ ਵੈਜੀਟੇਬਲਸ ਹੀ ਪਾਈਏ, ਬਾਹਰਲਾ ਪ੍ਰੋਸੈਸ ਚੀਜ਼ ਨਾ ਪਾਈਏ, ਵੈਜੀਟੇਬਲਸ ਪਾਈਏ। ਇਸ ਤਰ੍ਹਾਂ ਚੀਜ਼ਾਂ ਬਣਾ ਕੇ ਉਹਨਾਂ ਨੂੰ ਹੌਲੀ ਹੌਲੀ ਸ਼ੌਕ ਪੈਦਾ ਕਰਨਾ ਚਾਹੀਦਾ। ਦੂਸਰੀ ਗੱਲ ਆ ਗਈ ਕਿ ਹੁਣ ਅਸੀਂ ਬੱਚਿਆਂ ਨੂੰ ਫਿਜ਼ੀਕਲੀ ਐਕਟਿਵ ਬਣਾਉਣਾ ਚਾਹੀਦਾ। ਸਾਨੂੰ ਉਹਨਾਂ ਨੂੰ ਮੋਬਾਇਲ ਤੋਂ ਹਟਾ ਕੇ ਰੋਜ਼ ਗਰਾਊਂਡ ਵਿੱਚ ਲਿਜਾਣਾ ਚਾਹੀਦਾ, ਗਰਾਊਂਡ ਵਿੱਚ ਖੇਲਣ, ਆਪਣੀ ਏਜ ਦੇ ਬੱਚਿਆਂ ਨਾਲ ਖੇਲਣ, ਉਹ ਸਭ ਤੋਂ ਅੱਛਾ ਰਹੇਗਾ। ਉਹ ਬੱਚੇ ਨੂੰ ਬ੍ਰੇਨ ਵੀ ਫਰੈਸ਼ ਹੁੰਦਾ ਉਹਦੇ ਨਾਲ। ਜੇ ਸ਼ਾਮ ਨੂੰ ਥੋੜ੍ਹੀ ਦੇਰ ਅੱਧਾ ਪੌਣਾ ਘੰਟਾ ਪਾਰਕ ਵਿੱਚ ਖੂਬ ਦੌੜ ਲਗਾਵੇ ਨਾ, ਕਿਸੇ ਤਰ੍ਹਾਂ ਵੀ, ਚਾਹੇ ਬੋਲ ਨਾਲ ਖੇਲੇ, ਚਾਹੇ ਰੱਸੀ ਟੱਪੇ ਉੱਥੇ ਜਾ ਕੇ, ਚਾਹੇ ਪਲੇਗਰਾਊਂਡ ਵਿੱਚ ਇਕਵਿਪਮੈਂਟ ਜਿਹੜੇ ਹੁੰਦੇ ਆ ਉਹਨਾਂ ਨਾਲ ਖੇਲੇ, ਇਹਨਾਂ ਚੀਜ਼ਾਂ ਨਾਲ ਉਹ ਬੱਚੇ ਦੀ ਗਰੋਥ ਹੁੰਦੀ ਹੈ, ਬੋਨਸ ਦੀ ਗਰੋਥ ਵੀ ਹੋਏਗੀ, ਮਸਲਸ ਵੀ ਬੈਟਰ ਹੋਣਗੇ, ਬ੍ਰੇਨ ਵੀ ਬੈਟਰ ਫੰਕਸ਼ਨ ਕਰੇਗਾ।
ਸਰ, ਇੱਕ ਤਾਂ ਆਪਾਂ ਗੱਲ ਕਰ ਰਹੇ ਹਾਂ ਕਿ ਮੋਟਾਪੇ ਦੇ ਨਾਲ ਬੱਚਿਆਂ ਦੀ ਸਿਹਤ ਦੇ ਉੱਪਰ ਪ੍ਰਭਾਵ ਪੈਂਦਾ, ਬੱਚੇ ਬਿਮਾਰ ਜਲਦ ਹੋ ਜਾਂਦੇ ਆ, ਪਰ ਦੂਸਰੇ ਪਾਸੇ ਜੇ ਆਪਾਂ ਮਾਨਸਿਕ ਸਿਹਤ ਦੀ ਗੱਲ ਕਰੀਏ ਤਾਂ ਉਸ ਦੇ ਉੱਪਰ ਵੀ ਕਾਫੀ ਪ੍ਰਭਾਵ ਹੁੰਦਾ, ਕਿਉਂਕਿ ਬੱਚਾ ਆਪਣੇ ਆਪ ਨੂੰ ਅਲੱਗ ਫੀਲ ਕਰਨ ਲੱਗ ਪੈਂਦਾ, ਕਿਉਂਕਿ ਉਹ ਮੋਟਾ ਹੈ, ਸਕੂਲ ਦੇ ਵਿੱਚ ਉਸਨੂੰ ਬੱਚੇ ਛੇੜਨਗੇ ਜਾਂ ਫਿਰ ਕੋਈ ਨਾ ਕੋਈ ਉਹਨੂੰ ਆਪਣੇ ਆਪ ਨੂੰ ਅਲੱਗ ਮਹਿਸੂਸ ਕਰੇਗਾ। ਹੋਰ ਕੀ ਕੁਝ ਮਾਨਸਿਕ ਪ੍ਰਭਾਵ ਉਸਦੀ ਸਿਹਤ ਦੇ ਉੱਪਰ ਪੈ ਸਕਦੇ ਆ?
ਬੱਚੇ ਬਹੁਤ ਜ਼ਿਆਦਾ ਦੇਰ ਸਕਰੀਨ 'ਤੇ ਬੈਠੇ ਰਹਿਣ ਨਾ, ਪਹਿਲੇ ਤਾਂ ਉਹਨਾਂ ਦੀਆਂ ਅੱਖਾਂ 'ਤੇ ਹੀ ਪ੍ਰੈਸ਼ਰ ਪੈਂਦਾ, ਅੱਖਾਂ ਵੀ ਖਰਾਬ ਹੁੰਦੀਆਂ। ਜਿਹੜੀ ਸਕਰੀਨ ਤੋਂ ਰੇਜ਼ ਨਿਕਲਦੀਆਂ, ਉਹ ਵੀ ਆਈਜ਼ ਨੂੰ ਡੈਮੇਜ ਕਰਦੀਆਂ। ਉਸ ਤੋਂ ਬਾਅਦ ਦੂਸਰੀ ਗੱਲ ਹੈ ਵੀ ਜੇ ਸੁਸਤ ਜਿਹੇ ਬੈਠੇ ਰਹਿੰਦੇ ਆ, ਉਹਨਾਂ ਨਾਲ ਬ੍ਰੇਨ ਫਰੈਸ਼ ਨਹੀਂ ਹੁੰਦਾ, ਚਿੜਚਿੜੇ ਹੋ ਜਾਂਦੇ ਆ। ਇਸੇ ਤਰ੍ਹਾਂ ਹੀ ਜੋ ਜੋ ਚੀਜ਼ਾਂ ਦੇਖਦੇ ਆ, ਉਹਨਾਂ ਦਾ ਪ੍ਰਭਾਵ ਵੀ ਪੈਂਦਾ। ਕੋਈ ਵਾਇਲੈਂਸ ਵੱਲ ਤੁਰ ਪੈਂਦੇ ਆ, ਕੋਈ ਇਹਨਾਂ 'ਚ ਪਤਾ ਨਹੀਂ ਹੁਣ ਰਿਸਟ੍ਰਿਕਸ਼ਨ ਹੀ ਕੋਈ ਨਹੀਂ ਹੈ। ਹਰ ਇੱਕ ਚੀਜ਼ ਤਾਂ ਉੱਤੇ ਨਜ਼ਰ ਆਉਂਦੀ, YouTube ਦੇਖ ਲਓ ਜਾਂ ਤੁਸੀਂ ਨੈੱਟ ਦੇਖ ਲਓ, ਤਾਂ ਉਹ ਡਰੱਗਸ ਦੀ ਵੀ ਆਦਤ ਜਲਦੀ ਪੈ ਸਕਦੀ ਹੈ। ਸੋ ਉਹਨਾਂ ਚੀਜ਼ਾਂ ਨਾਲ ਮਾਨਸਿਕਤਾ ਖਰਾਬ ਹੁੰਦੀ ਹੈ, ਡਿਪਰੈਸ਼ਨ ਵੱਧ ਰਹੀ ਹੈ, ਐਂਗਜ਼ਾਇਟੀ ਵੱਧ ਰਹੀ ਹੈ। ਸੋ ਇਹ ਚੀਜ਼ਾਂ ਮੈਂਟਲ ਡਿਪਰੈਸ਼ਨ ਨੂੰ ਵੀ ਲੈ ਜਾਂਦੀਆਂ, ਐਂਗਜ਼ਾਇਟੀ ਵੱਲ ਵੀ ਲੈ ਜਾਂਦੀਆਂ।
ਜੀ ਸਰ, ਨਾਨ ਕਮਿਊਨੀਕੇਬਲ ਡਿਸੀਜ਼ਿਸ ਦੀ ਗੱਲ ਆਪਾਂ ਕੀਤੀ ਸੀਗੀ ਤੇ ਉਹਨਾਂ ਨੂੰ ਪਹਿਲਾਂ ਕਿਵੇਂ ਰੋਕਿਆ ਜਾ ਸਕਦਾ? ਕਿਉਂਕਿ ਬਹੁਤ ਸਾਰੇ ਡਿਸੀਜ਼ ਇਹੋ ਜਿਹੇ ਜਿਨ੍ਹਾਂ ਨੂੰ ਪਹਿਲਾਂ ਹੀ ਪ੍ਰੀਵੈਂਟ ਕਰ ਲਿਆ ਜਾਵੇ ਤਾਂ ਉਸ ਤੋਂ ਬਚਿਆ ਜਾ ਸਕਦਾ, ਤਾਂ ਕੀ ਕੁਝ ਕਦਮ ਚੱਕਣੇ ਚਾਹੀਦੇ ਆ?
ਹਾਂ, ਪ੍ਰੀਵੈਂਸ਼ਨ ਬਾਰੇ ਤਾਂ ਮੈਂ ਦੱਸ ਹੀ ਰਿਹਾ ਸੀ ਕਿ ਅਸੀਂ ਇੱਕ ਤਾਂ ਡਾਈਟ ਦਾ ਧਿਆਨ ਰੱਖੀਏ, ਇੱਕ ਫਿਜ਼ੀਕਲ ਐਕਟੀਵਿਟੀ ਉਹਨਾਂ ਦੀ ਇਨਕਰੀਜ਼ ਕਰੀਏ ਔਰ ਸਕਰੀਨ ਟਾਈਮ ਉਹਨਾਂ ਦਾ ਘੱਟ ਕਰਨਾ ਚਾਹੀਦਾ। ਇਸ ਤੋਂ ਇਲਾਵਾ ਇਹ ਹੈ ਕਿ ਬੱਚੇ ਜਿਹੜੇ ਹੈ ਉਹ ਅਸੀਂ ਸਕੂਲਸ ਵਿੱਚ ਹੀ ਇੱਕ ਤਰ੍ਹਾਂ ਦੇ ਪ੍ਰੋਗਰਾਮ ਲਾਂਚ ਕਰੇ, ਸਰਕਾਰ ਵੱਲੋਂ ਵੀ ਹੋਣ, ਕਿ ਸਕੂਲਸ ਵਿੱਚ ਜਾ ਕੇ ਰੈਗੂਲਰ ਮੈਡੀਕਲ ਚੈੱਕਅਪ ਹੋਵੇ ਬੱਚਿਆਂ ਦਾ। ਬਲੱਡ ਪ੍ਰੈਸ਼ਰ ਵੀ ਚੈੱਕ ਕਰਨਾ ਚਾਹੀਦਾ ਟੀਨੇਜਰਸ ਦਾ, ਕਿਉਂਕਿ ਹੁਣ ਟੀਨੇਜਰਸ ਨੂੰ ਹੀ ਬਲੱਡ ਪ੍ਰੈਸ਼ਰ ਹੋਣ ਲੱਗ ਗਿਆ। ਜੇ ਅਸੀਂ ਅਰਲੀ ਡਿਟੈਕਟ ਕਰ ਲਈਏ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਇਹਦੇ ਧਿਆਨ ਦੇਣਾ। ਉਸ ਵੇਲੇ ਅਸੀਂ ਇਸ ਚੀਜ਼ 'ਤੇ ਵਰਕਆਊਟ ਕਰੀਏ ਕਿ ਇਹਨੂੰ ਐਕਸਰਸਾਈਜ਼ ਬਾਰੇ ਦੱਸਣਾ ਹੈ, ਇਹਨੂੰ ਖਾਣ ਪੀਣ ਬਾਰੇ ਦੱਸਣਾ ਹੈ, ਤਾਂ ਉਹ ਅਵੇਕਨਿੰਗ ਹੋਏਗੀ। ਦੂਸਰੀ ਗੱਲ ਹੈ, ਗਰੋਥ ਚਾਰਟਸ ਹੁੰਦੇ ਆ ਸਾਡੇ ਕੋਲ, ਉਹਦੇ ਵਿੱਚ ਅਸੀਂ ਵੇਟ ਚੈੱਕ ਕਰਦੇ ਸੀਰੀਅਲੀ। ਜੇ ਅਸੀਂ ਦੇਖੀਏ ਇਸ ਸਾਲ ਔਰ ਅਗਲੇ ਸਾਲ ਵਿੱਚ ਦੇ ਵੇਟ ਵਿੱਚ ਕਾਫੀ ਫਰਕ ਹੈ, ਤਾਂ ਸਾਨੂੰ ਚਾਹੀਦਾ ਕਿ ਉਹਨਾਂ ਨੂੰ ਅਲਰਟ ਕਰੀਏ ਅਸੀਂ। ਸਾਨੂੰ ਜਲਦੀ ਡਿਟੈਕਟ ਕਰਨ ਨਾਲ ਉਹਨਾਂ ਨੂੰ ਸਮਝਾਉਣ ਦਾ ਮੌਕਾ ਮਿਲ ਜਾਏਗਾ, ਉਹਨਾਂ ਦੀ ਡਾਈਟ ਵਿੱਚ, ਲਾਈਫ ਸਟਾਈਲ ਵਿੱਚ ਚੇਂਜ ਲਿਆਉਣ ਦਾ, ਫੈਮਿਲੀ ਨੂੰ ਬਿਠਾ ਕੇ ਸਮਝਾਇਆ ਜਾ ਸਕਦਾ ਹੈ। ਔਰ ਉਸ ਦੇ ਨਾਲ ਕੀ ਹੈ ਕਿ ਜੇ ਇਹ ਨਾਨ ਕਮਿਊਨੀਕੇਬਲ ਡਿਜ਼ੀਜ਼ਿਸ ਪਹਿਲਾਂ ਹੀ ਸ਼ੁਰੂ ਹੋ ਜਾਣ ਤਾਂ ਜਿਸ ਤਰ੍ਹਾਂ ਦੱਸਿਆ ਕਿ ਬ੍ਰੇਨ 'ਤੇ ਵੀ ਅਸਰ ਕਰਦੀਆਂ, ਗਰੋਥ 'ਤੇ ਵੀ ਅਸਰ ਕਰਦੀਆਂ, ਹਾਰਮੋਨਸ 'ਤੇ ਵੀ ਅਸਰ ਕਰਦੀਆਂ, ਉਹ ਉਹਨਾਂ ਨੂੰ ਚੀਜ਼ਾਂ ਨੂੰ ਰੋਕਿਆ ਜਾ ਸਕਦਾ ਫਿਰ।
ਜੀ, ਠੀਕ ਹੈ ਸਰ, thank you. ਤੇ ਮੇਰੇ ਨਾਲ ਡਾਕਟਰ ਅਨਿਲ ਸੂਦ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਬੱਚਿਆਂ ਦੇ ਵਿੱਚ ਮੋਟਾਪਾ ਕਿਵੇਂ ਵੱਧ ਰਿਹਾ ਤੇ ਉਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਕਿਵੇਂ ਹੀ ਬੱਚਿਆਂ ਦੇ ਵਿੱਚ ਨਾਨ ਕਮਿਊਨੀਕੇਬਲ ਡਿਸੀਜ਼ ਦੀ ਪ੍ਰੀਵੈਂਸ਼ਨ ਕੀਤੀ ਜਾ ਸਕਦੀ ਹੈ ਤਾਂ ਕਿ ਸਮੇਂ ਰਹਿੰਦੇ ਬੱਚਿਆਂ ਨੂੰ ਬਚਾਇਆ ਜਾ ਸਕੇ, ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾ ਸਕੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ punjab bulletin.